ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਵਧੀਆ ਰੇਟਾਂ 'ਚ ਵਧੀਆ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਰੇਟ ਮਿਲ ਜੂਗਾ ਅੱਜ ਘੱਟ ਤੋਂ ਘੱਟ ਪੰਤਾਲੀ ਹਜ਼ਾਰ ਰੁਪਇਆ ਜੀ, ਜਮਾ ਸਸਤੀ ਗੱਡੀ ਹੈ। ਬਾਕੀ ਆਪਾਂ ਪੂਰੀ ਗੱਲਬਾਤ ਕਰਦੇ ਚੱਲਦੇ ਨਾਲ ਦੀ ਨਾਲ। ਪਹਿਲਾਂ ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਵੀ ਕੋਈ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ, ਕਿਸੇ ਵੀ ਏਰੀਆ 'ਚ ਕੁਝ ਵੀ ਇਹ ਵੇਚਣ ਵਾਸਤੇ ਆਪਣੇ ਵਹਟਸ ਅੱਪ ਨੰਬਰ ਤੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਓਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਓਡੀ A four automatic, ਕਾਲੇ ਰੰਗ ਦੀ ਗੱਡੀ ਆ, ਬਾਰਾਂ ਮਾਡਲ ਹੈ, ਡੀਜ਼ਲ ਤੇ ਹੈ ਜੀ। ਬਾਹਰੋਂ ਪਹਿਲਾਂ ਜੇ ਆਪਾਂ ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ A one condition ਆਪਾਂ ਨੂੰ ਮਿਲੂਗੀ, ਨਾ ਤਾਂ ਕੋਈ ਡੈਮੇਜ, ਨਾ ਕੋਈ ਐਕਸੀਡੈਂਟਡ, ਨਾ ਕੋਈ ਲੱਗੀ ਹੋਈ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ। ਡਿਮਾਂਡ ਦੀ ਗੱਲ ਕਰੀਏ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਨੇ ਰੇਟ ਕੀਤਾ ਜਾਊਗਾ। ਨਵੇਂ ਟਾਇਰਾਂ 'ਚ ਗੱਡੀ ਹੈ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਕਰ ਸਕਦੇ ਹੋ ਚਲਾ ਕੇ ਤੇ ਅੰਦਰ ਬਾਹਰੋਂ ਦੇਖ ਕੇ, ਉੱਤੋਂ ਥੱਲੋਂ ਦੇਖ ਕੇ ਜੀ। ਤੇ ਜਦੋਂ ਫਿੱਟ ਬਹਿ ਗਈ ਗੱਡੀ, ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਕਰਕੇ ਖਰੀਦ ਕੇ ਲਿਆ ਸਕਦੇ ਹੋ ਗੱਡੀ ਨੂੰ। ਮਾਲਕ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਅਠਤਾਲੀ ਅਠਾਹਠ ਨੌ ਸੌ ਅਠਵੰਜਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਗੱਲ ਕਰ ਸਕਦੇ ਹੋ। ਸੈਕਿੰਡ ਗੱਡੀ ਆਪਾਂ ਬਰੇਜ਼ਾ ਲੈ ਕੇ ਪਹੁੰਚੇ ਹਾਂ ਜੀ, V D I ਦੋ ਹਜ਼ਾਰ ਸੋਲਾਂ ਮਾਡਲ, ਦੂਜੇ ਨਾਮ ਹੈ, ਪਚਾਸੀ ਹਜ਼ਾਰ ਕੁੱਲ ਚੱਲੀ ਹੋਈ ਹੈ, ਨਵੇਂ ਟਾਇਰਾਂ 'ਚ, ਟੌਪ ਮਾਡਲ ਹੈ ਜੀ। ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਇਹ ਗੱਡੀ ਵੀ ਮੁਕਤਸਰ ਸਾਹਿਬ ਖੜੀ ਹੈ ਜੀ। ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਮਾਲਕ ਵੱਲੋਂ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਵਾਂਗੇ, ਬਹਿ ਕੇ ਰੇਟ ਕੀਤਾ ਜਾਊਗਾ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਤੁਸੀਂ ਦੇਖ ਰਹੇ ਹੋ। ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਵੀ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ, ਸਟਾਰਟ ਕਰਕੇ ਵੀ ਦੇਖ ਸਕਦੇ ਹੋ ਜੀ। ਬਾਕੀ ਫੋਟੋਆਂ 'ਚ ਕੱਲੀ ਕੱਲੀ ਚੀਜ਼ ਤੁਸੀਂ ਦੇਖ ਰਹੇ ਹੋ, ਸਾਰੇ ਪਾਰਟਸ ਗਾਹਾਂ ਤੋਂ, ਬੈਕ ਸਾਈਡ ਤੋਂ, ਸਾਈਡ ਚੋਂ, ਹਰ ਪਾਸਿਓਂ ਫੋਟੋਆਂ ਮਾਲਕ ਨੇ ਵਧੀਆ ਖਿੱਚ ਕੇ ਆਪਣੇ ਕੋਲੇ ਭੇਜੀਆਂ ਜੀ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਤੁਹਾਨੂੰ ਮਿਲ ਗਿਆ ਜੀ। ਕਰੋ ਗੱਲਬਾਤ ਜਿਹੜੀ ਵੀ ਕਰਨੀ ਆ। ਨਾਲ ਦੀ ਨਾਲ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਨੋਟ ਕਰ ਲਓ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਕਿਸੇ ਵੀ ਏਰੀਆ 'ਚ ਕੁਝ ਵੀ ਹੈ ਤੁਹਾਡੇ ਕੋਲੇ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਵੀਡੀਓ, ਜਾਣਕਾਰੀ, ਫੋਟੋਆਂ ਆਪਣੇ ਕੋਲੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ। ਗੱਲ ਕਰਾਂਗੇ ਜੀ ਹੁਣ ਆਪਾਂ ਹੋਂਡਾ ਦੀ ਅਮੇਜ਼ ਗੱਡੀ ਦੀ। ਹੋਂਡਾ ਦੀ ਅਮੇਜ਼ ਚੌਦਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਪੂਰੀ ਵਧੀਆ ਗੱਡੀ ਹੈ ਜੀ, ਫਸਟ ਓਨਰ ਹੈਗੀ। ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਦੋ ਲੱਖ ਪੈਂਹਠ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਟਾਇਰ ਆਪਾਂ ਨੂੰ ਮਿਲ ਜਾਣਗੇ ਅੱਸੀ ਤੋਂ ਪਚਾਸੀ ਪੈਸੇ। ਬਠਿੰਡਾ ਮਾਲਕ ਦਾ ਏਰੀਆ ਗਾ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਗੱਡੀ ਨੂੰ ਤਾਂ ਬਠਿੰਡੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਚਿੱਟੇ ਰੰਗ 'ਚ ਗੱਡੀ ਆ, ਚੰਡੀਗੜ੍ਹ ਨੰਬਰ ਹੈ। ਅੰਦਰੋਂ ਕੰਡੀਸ਼ਨ ਦੀ ਗੱਲ ਕਰੀਏ ਤਾਂ ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲ ਜੂਗੀ, ਜਿਵੇਂ ਕਿ ਸੀਟ ਕਵਰ ਹੋ ਗਏ, ਮੈਟਿੰਗ, ਮਿਊਜ਼ਿਕ ਸਿਸਟਮ, ਬਾਕੀ ਸਾਰਾ ਕੁਝ ਤੁਸੀਂ ਫੋਟੋਆਂ 'ਚ ਦੇਖ ਰਹੇ ਹੋ ਜੀ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਇਹ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਜਿੰਨੇ ਮੇਰੇ ਭਰਾ ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ ਜੀ, ਵਧੀਆ ਲੱਗ ਰਹੀ ਹੈ ਗੱਡੀ ਤਾਂ ਕੋਈ ਖਰੀਦਣਾ ਚਾਹੁੰਦਾ ਹੈਗਾ, ਦੋ ਪੈਂਹਠ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ। ਬਾਕੀ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਮਾਲਕ ਕਹਿੰਦੇ ਸੀਗੇ ਰੇਟ ਘਟਾ ਲਾਂਗੇ ਬਠਿੰਡੇ ਜਾ ਕੇ, ਤੇ ਤੁਸੀਂ ਦੇਖ ਸਕਦੇ ਹੋ ਜਦੋਂ ਫਿੱਟ ਬਹਿੰਦੀ ਹੈ, ਚਲਾ ਕੇ ਟਰਾਈ ਲੈ ਕੇ ਜਦੋਂ ਪ੍ਰੋਪਰ ਤੁਹਾਨੂੰ ਸਾਰਾ ਕੁਝ ਮਤਲਬ ਕਿ ਪਤਾ ਲੱਗ ਗਿਆ, ਫਿੱਟ ਬੈਠ ਗਈ, ਉਹ ਤੋਂ ਬਾਅਦ ਰੇਟ ਮਾਲਕ ਨਾਲ ਕਰਕੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ। ਗੱਲ ਕਰਾਂਗੇ ਜੀ ਆਪਾਂ ਡਿਜ਼ਾਇਰ ਵੀ ਡੀ ਆਈ ਗੱਡੀ ਦੀ। ਦੋ ਹਜ਼ਾਰ ਤੇਰਾਂ ਮਾਡਲ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਫਾਸਟ ਓਨਰ ਹੈ ਜੀ, punjab ਨੰਬਰ ਗੱਡੀ ਹੈ, ਤੇਰਾਂ ਮਾਡਲ ਹੈ ਜੀ, ਫਾਸਟ ਓਨਰ, ਦੋ ਨੜਿਨਵੇਂ ਮਾਲਕ ਵੱਲੋਂ ਡਿਮਾਂਡ। ਲੁਧਿਆਣੇ ਗੱਡੀ ਖੜੀ ਹੈ ਤੇ ਨੜਿਨਵੇਂ ਹਜ਼ਾਰ ਕੁੱਲ ਗੱਡੀ ਚੱਲੀ ਹੋਈ ਹੈ ਤੇ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਹੈ ਜੀ। punjab ਨੰਬਰ ਹੈ ਤੇ ਨੰਬਰ ਪਲੇਟਾਂ ਸਰਕਾਰੀ ਨੇ। ਬੰਪਰ ਟੂ ਬੰਪਰ ਮਾਲਕ ਨੇ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ ਜੀ। ਬਾਕੀ ਕੰਡੀਸ਼ਨ ਤੁਸੀਂ ਆਪ ਹੀ ਚੈੱਕ ਕਰ ਲਓ, ਗੱਡੀ ਨੂੰ ਦੇਖੋ ਜੀ, ਅੰਦਰੋਂ ਬਾਹਰੋਂ ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ ਫੋਟੋਆਂ 'ਚ। ਤੇ ਤੁਸੀਂ ਆਪਦੇ ਵਹਟਸ ਅੱਪ ਨੰਬਰ ਤੇ ਜੇ ਫੋਟੋਆਂ ਮੰਗਵਾਉਣੀਆਂ ਹੋਣ ਤਾਂ ਮਾਲਕ ਨੂੰ ਕਹਿ ਦਿਓ, ਤੁਹਾਡੇ ਆਪਦੇ ਨੰਬਰ ਤੇ ਵੀ ਸੈਂਡ ਕਰ ਦੇਣਗੇ। ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ ਸਾਰਾ ਕੁਝ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ, ਠੀਕ ਹੈ ਜੀ, ਗੱਡੀ ਪਸੰਦ ਆ ਰਹੀ ਹੈ, ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਦੋ ਨੜਿਨਵੇਂ ਇੱਕ ਵਾਰੀ ਡਿਮਾਂਡ ਕੀਤੀ ਹੈ, ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਗੱਡੀ ਜਰੂਰ ਦੱਸੋ ਕਮੈਂਟ ਕਰਕੇ ਮੈਨੂੰ, ਠੀਕ ਹੈ ਜੀ। ਤੇ ਲਾਈਕ ਕਰ ਦਿਓ ਆਪਣੀ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਚੱਲਦੀ ਚੱਲਦੀ ਵੀਡੀਓ 'ਚ। ਬਾਕੀ ਜੇ ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ ਨੰਬਰ ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਹੁੰਡਾਈ ਦੀ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ, ਚੈੱਕ ਕਰੋ ਪਹਿਲਾਂ ਗੱਡੀ ਦੀਆਂ ਫੋਟੋਆਂ ਜੀ। ਦੋ ਹਜ਼ਾਰ ਦਸ ਮਾਡਲ ਗੱਡੀ ਆ, ਮਾਲਕ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਹੈ ਦੋ ਹਜ਼ਾਰ ਤੀਹ ਤੱਕ। ਇੱਕ ਲੱਖ ਤੀਹ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮੰਡੀ ਡੱਬਵਾਲੀ ਮਾਲਕ ਦਾ ਏਰੀਆ ਗਾ, ਸੀ ਐਨ ਜੀ ਕਿੱਟ ਲੱਗੀ ਹੋਈ ਆ, ਟਾਇਰ ਮਾਲਕ ਨੇ ਸੱਠ ਤੋਂ ਪੈਂਹਠ ਪੈਸੇ ਦੱਸੇ ਨੇ। ਗੱਡੀ ਦੀ ਕੰਡੀਸ਼ਨ ਮਾਲਕ ਨੇ ਆਲ ਓਕੇ ਦੱਸੀ ਹੈ। ਮਾਲਕ ਦੀ ਪਰਸਨਲ ਗੱਡੀ ਆ ਜੀ, ਘਰੇ ਰੱਖੀ ਹੋਈ ਗੱਡੀ ਆ ਜੀ, ਘਰੇਲੂ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਬਾਕੀ ਰੰਗ ਰੁੰਗ ਤੁਸੀਂ ਆਪ ਹੀ ਦੇਖ ਲਓ, ਬੰਪਰ ਬੂੰਪਰ ਸਾਰਾ ਕੁਝ ਫੋਟੋਆਂ 'ਚ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮੰਡੀ ਡੱਬਵਾਲੀ ਮਾਲਕ ਦਾ ਏਰੀਆ ਜਾ ਕੇ ਦੇਖ ਸਕਦੇ ਹੋ, ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਓ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਇੱਕ ਤੀਹ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਦਾ ਮੋਬਾਈਲ ਨੰਬਰ ਅਠਾਨਵੇਂ ਨੌ ਸੌ ਚੌਂਹਠ ਸਤਾਹਠ ਚਾਰ ਸੌ ਤਿਹੱਤਰ, ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਜ਼ਰੂਰ ਦੱਸ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਆਪਣਾ ਜਿਹੜਾ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਹੈ ਜੀ, ਉਹਨੂੰ ਲਾਜ਼ਮੀ ਦੱਬ ਦਿਓ।
ਤੇ ਚਿੱਟੇ ਜਿਹੇ ਰੰਗ ਦਾ ਜਿਹੜਾ ਬਟਨ ਹੈ ਉਹਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜੂਗਾ। ਤੇ ਆਪਾਂ ਹਰ ਰੋਜ਼ ਅਲੱਗ-ਅਲੱਗ ਏਰੀਏ ਚੋਂ ਘਰ ਵੀ ਲੈ ਕੇ ਪਹੁੰਚਦੇ ਹਾਂ, ਗੱਡੀਆਂ ਵੀ ਲੈ ਕੇ ਪਹੁੰਚਦੇ ਹਾਂ, ਮੋਟਰਸਾਈਕਲ ਵੀ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਤੁਸੀਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਜਦੋਂ ਵੀ ਨਵੀਂ ਵੀਡੀਓ ਪਾਇਆ ਕਰਾਂਗੇ ਤੁਹਾਡੇ ਕੋਲੇ ਉਸੇ ਵੇਲੇ ਮੈਸੇਜ ਪਹੁੰਚ ਜਾ ਕਰੂਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ ਜੀ। ਫੋਰਚੂਨਰ ਆਪਾਂ ਗੱਡੀ ਦੀ ਗੱਲ ਕਰਾਂਗੇ, ਫੋਰ ਬਾਈ ਫੋਰ ਆਟੋਮੈਟਿਕ ਗੱਡੀ ਲੈ ਕੇ ਪਹੁੰਚੇ ਹਾਂ। ਤੇਈ ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ, ਤੇਈ ਮਾਡਲ ਹੈ ਤੇ ਬਾਰਾਂ ਕੁ ਹਜ਼ਾਰ ਕੁੱਲ ਚੱਲੀ ਹੋਈ ਹੈ। ਟਾਇਰ ਟੂਰ ਆਪ ਚੈੱਕ ਕਰੋ ਜੀ, ਗੱਡੀ ਦੀਆਂ ਫੋਟੋਆਂ ਚੈੱਕ ਕਰੋ, ਮਾਲਕ ਨੇ ਫੋਟੋਆਂ ਸੋਹਣੀਆਂ ਖਿੱਚ ਕੇ ਭੇਜੀਆਂ। ਡਿਮਾਂਡ ਦੀ ਗੱਲ ਕਰੀਏ ਬਿਆਲੀ ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਬਟਾਲਾ ਮਾਲਕ ਦਾ ਏਰੀਆ, ਫਾਸਟ ਓਨਰ ਗੱਡੀ ਆ, ਨਵੇਂ ਟਾਇਰਾਂ 'ਚ ਹੈ, ਕਮੀ ਪੇਸ਼ੀ ਕੋਈ ਨਹੀਂ। ਮਾਲਕ ਨੇ ਨਵੀਂ ਕਢਵਾਈ ਸੀਗੀ, ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦੱਸ ਹੀ ਰਹੇ ਹਾਂ ਜੀ। ਮਾਲਕ ਦਾ ਨੰਬਰ ਸਕਰੀਨ ਤੇ ਹੈ, ਕਰੋ ਗੱਲ ਜੀ। ਗੱਲ ਕਰਾਂਗੇ ਆਪਾਂ maruti ਅੱਠ ਸੌ ਗੱਡੀ ਦੀ। ਹੁਣ ਜਮਾਂ ਸਸਤੀ ਇੱਕ ਆਪਾਂ ਲੈ ਕੇ ਪਹੁੰਚੇ ਹਾਂ ਗੱਡੀ, ਦੋ ਹਜ਼ਾਰ ਮਾਡਲ ਗੱਡੀ ਆ, punjab ਨੰਬਰ ਹੈ, ਪੰਤਾਲੀ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਤੇ ਪਟਿਆਲੇ ਖੜੀ ਆ, ਟਾਇਰ ਨਵੇਂ ਮਾਲਕ ਨੇ ਦੱਸੇ ਨੇ, ਪੰਤਾਲੀ ਹਜ਼ਾਰ ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ, ਅੰਦਰੋਂ ਬਾਹਰੋਂ ਕੰਡੀਸ਼ਨ ਵਧੀਆ ਸੀ। ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਹੀ ਰਹੇ ਹਾਂ। ਮਾਲਕ ਦਾ ਨੰਬਰ ਸਕਰੀਨ ਤੇ ਕਰੋ ਗੱਲਬਾਤ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ ਅਗਲੀ ਵੀਡੀਓ 'ਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣੇ ਵਟਸਐਪ ਨੰਬਰ ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਆਪਣਾ ਵਟਸਐਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਵੀ ਲਾਜ਼ਮੀ ਕਰ ਦਿਓ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਕਿੱਥੋਂ ਤੁਹਾਨੂੰ ਚਾਹੀਦੀ ਹੈ ਜੀ।